ਆਹ ਆ ਜਿੰਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ ਚਿੱਟੇ ਦਾ ਮੁੰਡੇ ਕੰਮ ਕਰਦੇ ਮਤਲਬ ਚਿੱਟੇ ਵਾਲੇ ਨੇ 40 50 50 ਕਿਲੋਆਂ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ ਠੀਕ ਹੈ ਤੇ ਬਾਕੀ ਵਿਚਾਰਧਾਰਾ ਸਾਡੀ ਨਸ਼ਾ ਛੱਡਣ ਵਾਲੀ ਉਹਨਾਂ ਦੀ ਲਵਾਉਣ ਵਾਲੀ ਇਹ ਤੇ ਜੇ ਕੱਲ੍ਹ ਤੁਹਾਡਾ ਇੱਥੇ ਕੋਈ ਨੁਕਸਾਨ ਨਾ ਹੋਵੇ ਠੀਕ ਹੈ ਬੇਵਾਦ ਦੋ ਸੁਬਰੀ ਟੈਂਟ ਤੇ ਥੱਲੇ ਵਾਲੇ ਦੋ ਸੁਬਰੀ ਨੇ ਇੱਕ ਪੰਗੂ ਏ ਤੇ ਇੱਕ ਹੋਰ ਏ अच्छा ये ਤੁਹਾਨੂੰ ਦੱਸ ਦਿੱਤਾ ਹੈ ਕਿ ਤੁਹਾਨੂੰ ਦੱਸਿਆ ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰ ਹੁੰਦਾ ਹੀ ਗੱਲ ਸਾਫ਼ ਸਪੱਸ਼ਟ ਸੀ ਕਿ ਕੱਲ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ ਇੱਕ ਤੇ ਨੋਜਾ ਆਪ ਨੁਕਸਾਨ ਕਰਕੇ ਦੇ ਮੁੰਡਿਆਂ ਤੇ ਭਾ ਦੇਣਗੇ ਇੱਥੋਂ ਵਾਲਿਆਂ ਤੇ ਹਾਂ ਹਾਂ ਠੀਕ ਹੈ ਸਾਡੀ ਉਦਨ ਦੀ ਕੋਈ ਦਵਾਈ ਬੂਟੀ ਇਹ ਸਾਨੂੰ ਆਂਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ ਮਜੀਠੀਏ ਦੇ ਟਾਈਮ ਤੇ ਮਜੀਦ ਸਿੱਧੂ ਆਏ ਕੋੰਤਾ ਮੰਗੇਲੀ ਨਹੀਂ ਚਲਾਉਂਦਾ ਜੇਲ ਹੀ ਮਜੀਠੀਆ ਚਲਾਉਂਦਾ ਠੀਕ ਹੈ ਠੀਕ ਹੈ ਹਾਂ ਹਾਂ ਕਿ ਕਿਉਂਕਿ ਇੱਥੇ ਆਉਂਦੀ ਸਿਮਰਜੀਤ ਗੌਰੜੀ ਇਹਨਾਂ ਦੀ ਉਹ 29 ਖਾਂ ਜਿੱਤੀ ਹੈ ਹਾਂ ਠੀਕ ਆ ਠੀਕ ਆ ਹੂੰ ਹੂੰ ਉਹ ਦਿੱਤੀ ਆ ਤੇ ਉਹ ਹੀ ਕਿ ਉਹਦੇ ਢੇਲ ਮੈਨੂੰ ਤੇ ਲੱਗਦਾ ਉਹ ਇਹਨਾਂ ਦੇ ਪਿੱਖੂ ਨੇ ਕਿੰਨੇ ਇੱਥੇ ਮਲਾਜਮ ਨੇ ਸੁਬਰੀ ਟੈਂਟ ਨੇ ਹਾਂ ਠੀਕ ਆ ਹਾਂ ਹਾਂ ਸਾਰੇ ਇਹਨਾਂ ਦੇ ਪੁੱਤਿਆਂ ਵਿੱਚ ਪੰਥ ਨੂੰ ਦਾਰੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨਕਸਾਨ ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ ਜੋ ਸਾਫ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹਾਂ ਠੀਕ ਆ ਠੀਕ ਆ ਵੀ ਹਾਂ ਹਾਂ ਗੱਲ ਸੋਣੇ ਨਾਲ ਦੱਸੀ ਹੈ ਕਹਿੰਦੇ ਜੇ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ ਮੰਨ ਲਓ ਇਹਨਾਂ ਦੀਆਂ ਹਾਂ ਹਾਂ ਅਮਰਤਪਾਲ ਦੀਆਂ ਬਾਹਾਂ ਦੀ ਕਟੀਆਂ ਜਾਣੇ ਬਾਹਾਂ ਹੀ ਆਂ ਸੀ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਨਾ ਮਾਰਾ ਮੈਨੂੰ ਖੇਲ ਦੇ ਵਿੱਚ ਫੇੜਤਾ ਬਿਨਾ ਮੰਨ ਲਓ ਵਿਰੋਧ ਤੋਂ ਮੈਨੂੰ ਪੁਲਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਤਸੂਰ ਨਹੀਂ ਸੀ ਇਹਨੂੰ ਸੱਟਿਆ ਸਾਡੇ ਤੋਂ ਗਲਤੀ ਹੋ ਗਈ ਮੈਨੂੰ ਮੂੰਹੋਂ ਵੱਡੇ ਵੱਡੇ ਉਸਤਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਤੇਰਾ ਕਸੂਰ ਹੀ ਕੋਈ ਨਹੀਂ ਸੀ ਹੈਲੋ ਹੈਲੋ ਜੀ ਮਾਤਾ ਵੇ ਖਾਲਸਾ ਵੇ ਫਤਿਹ ਮੈਂ ਕਿੱਥੇ ਖਾਲਸਾ ਜੀ ਦੇ ਕਿਤੇ ਫਤਿਹ ਮਾਤਾ ਇਹ ਰਿਕਾਰਡਿੰਗ ਤੂੰ ਸੁਣ ਲਾ ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ মিডিਆ ਨੂੰ ਤੁਸੀਂ ਦੇ ਦੇਣੀ ਹੈ ਠੀਕ ਹੈ ਠੀਕ ਹੈ ਅੱਛਾ ਹਾਂ ਉਹ ਜਿੰਨਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ ਚਿੱਟੇ ਦਾ ਮੁੰਡੇ ਕੰਮ ਕਰਦੇ ਮਤਲਬ ਚਿੱਟੇ ਵਾਲੇ ਨੇ 40 50 50 ਕਿਲੋਆਂ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ ਠੀਕ ਹੈ ਤੇ ਬਾਕੀ ਵੀ ਚਾਰ ਘਰ ਆ ਜੇ ਹਾਤੀ ਨਾਲ ਛੱਡਣ ਵਾਲੀ ਉਹਨਾਂ ਦੇ ਚ ਲਵਾਉਣ ਵਾਲੀ ਹੈ ਤੇ ਜੇ ਕੰਮ ਕਾਟਾ ਤੇ ਕੋਈ ਨੁਕਸਾਨ ਆਏ ਠੀਕ ਹੈ ਬੇਵਾਦ ਸਿੱਧੂ ਸੁਪਰੀਟੈਂਟ ਤੇ ਥੱਲੇ ਵਾਲੇ ਦੋ ਸੁਪਰੀਟੈਂਟ ਭੰਗੂ ਏ ਤੇ ਇਹ ਹੋਰ ਏ ਅੱਛਾ ਤੇ ਤੁਹਾਨੂੰ ਤਾਂ ਦੱਸਿਆ ਕਿ ਪੁਲਿਸ ਨੂੰ ਦੱਸਿਆ ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਉਂਦਾ ਹੀ ਗੱਲ ਸਾਫ਼ ਤੱਤੀ ਕਿ ਕੱਲ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ ਇੱਕ ਤੇ ਨੌਜਵਾਨ ਆਪ ਨੁਕਸਾਨ ਕਰਕੇ ਦੇ ਮੁੰਡਿਆਂ ਤੇ ਭਾ ਦੇਣਗੇ ਇੱਥੋਂ ਵਾਲਿਆਂ ਤੇ ਹਾਂ ਹਾਂ ਠੀਕ ਹੈ ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ ਹਾਂ ਠੀਕ ਹੈ ਠੀਕ ਹੈ ਭਾਈ ਤੇ ਵੀਡੀਓ ਪਾਈ ਫ੍ਰੀਜ਼ਨ ਜਿੱਦਾਂ ਦੀ ਇਹ ਵੀਡੀਓ ਪਾਈ ਏ ਆਹ ਐਂਦੀ ਮਜੀਠੀ ਵਾਲੀ ਹਸਪਤਾਲ ਚ ਆਹੋ ਇਹ ਇਹ ਵੀ ਤੈਨੂੰ ਪਤਾ ਬਿਲਕਿਟੇ ਦਾ ਬਲਕੀ ਆ ਰਿਹਾ ਮਜੀਠੀਏ ਦੇ ਵੀ ਤੋਂਤਾਂ ਲੱਗਦੀਆਂ ਰਹੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ ਹਾਂ ਠੀਕ ਹੈ ਠੀਕ ਹੈ ਹਾਂ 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 ਸਾਡੀ ਉਦਨ ਦੀ ਕੋਈ ਦਵਾਈ ਬੂਟੀ ਇਹ ਸਾਨੂੰ ਆਂਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ ਇਹ ਮਜੀਠੀਏ ਦੇ ਟਾਈਮ ਤੇ ਮਜੀਤ ਸਿੱਧੂ ਨਹੀਂ ਆਏ ਅੱਛਾ ਨਹੀਂ ਜੇ ਮਜੀਠੀਆ ਮਜੀਠੀਆ ਬੋਲਦਾ ਸਾਡੇ ਤੇ ਤਾਂ ਅਸੀਂ ਇਹੋ ਦੇ ਬੋਲਦੇ ਤੇ ਉਹ ਕੀ ਅੰਦਾਜ਼ਾ ਕਰਦਾ ਹੂੰ ਪਾਰਾ ਤੂੰ ਮੇਰੀ ਜਦੋਂ ਸਰਕਾਰਾਂ ਦੇ ਕੰਮ ਹੈ ਮੈਨੂੰ ਟਾਈਮ ਲੱਗਦਾ ਭਗਵਾਨ ਸਮਾਨ ਗੱਲ ਭਗਵਾਨ ਤਾਂ ਮੇਹਲ ਹੀ ਨਹੀਂ ਚਲਾਉਂਦਾ ਗੇਲ ਹੀ ਮਜੀਠੀਆ ਚਲਾਉਂਦਾ ਠੀਕ ਹੈ ਠੀਕ ਹੈ ਹਾਂ ਹਾਂ ਕਿ ਕਿਉਂਕਿ ਇੱਥੇ ਆਲ ਪੌਂਦੀ ਸਿਮਰਜੀਤ ਗੌਰੜੀ ਇਹਨਾਂ ਦੀ ਉਹ 29 ਖਾਂ ਜਿੱਤੀ ਏ ਹਾਂ ਠੀਕ ਆ ਠੀਕ ਆ ਹੂੰ ਹੂੰ ਉਹ ਜਿੱਤੀ ਏ ਤੇ ਉਹ ਛੋੜੇ ਜੇਲ ਮੈਨੂੰ ਤੇ ਲੱਗਦਾ ਉਹ ਇਹਨਾਂ ਦੇ ਮਿੱਠੂ ਨੇ ਕਿੰਨੇ ਇੱਥੇ ਮਲਾਜਮ ਨੇ ਸੁਪਰਡਿਟੈਂਟ ਨੇ ਹਾਂ ਠੀਕ ਆ ਹਾਂ ਹਾਂ ਸਾਰੇ ਇਹਨਾਂ ਦੇ ਪੁੱਤ ਐ ਇੱਕ ਪੰਥ ਨੂੰ ਤਾੜੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ ਨੂੰ ਸਾਡਾ ਨੁਕਸਾਨ ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ ਜੋ ਸੱਫ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ ਹਾਂ ਠੀਕ ਆ ਠੀਕ ਆ ਵੀ ਹਾਂ ਹਾਂ ਨਾ ਉਹ ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ ਹੁਣ ਇਹਨਾਂ ਨੂੰ ਇਹ ਕੇ ਮੈਨੂੰ ਇਹ ਵੀ ਇੱਥੇ ਗੱਲ ਸੁਣੇ ਇਹਨਾਂ ਦੱਸੀ ਏ ਕਿ ਇਹਦੇ ਜੇ ਮੰਤਰੀ ਤੇ ਇਹਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ ਮੰਨ ਲਓ ਇਹਨਾਂ ਦੀਆਂ ਹਾਂ ਹਾਂ ਅਮਰਤਪਾਲ ਦੀਆਂ ਬਾਹਾਂ ਦੀ ਕਟੀਆਂ ਜਾਣੇ ਬਾਹਾਂ ਹੀਆਂ ਸੀ ਹਾਂ ਠੀਕ ਹੈ ਠੀਕ ਹੈ ਹਾਂ ਹਾਂ ਗੱਲ ਮਾਤਾ ਕਹਿਣਾ ਚਾਹੁੰਨਾ ਕਿ ਜਦੋਂ ਦਾ ਮੈਂ ਅਮਰਤ ਚੱਕਿਆ ਹੁਣ ਮੈਂ ਅਜੇ ਤੱਕ ਹੋਰਾਂ ਦੀ ਗੱਲ ਨਹੀਂ ਕੀਤੀ ਮੈਂ ਕਿਹੜਾ ਮਾੜਾ ਕੰਮ ਕੀਤਾ ਹੀ ਅਮਰਤ ਹੀ ਛਕਿਆ ਸੀ ਹਾਂ ਮਤਲਬ ਛਕਾ ਚੰਗਾ ਕੰਮ ਹੀ ਕੀਤਾ ਹੈ ਭਲਾ ਹੀ ਕਰਦੇ ਆ ਆਪਾਂ ਲੋਕਾਂ ਦਾ ਮਾਤਾ ਮੈਨੂੰ ਖੇਲ ਦੇ ਵਿੱਚ ਫੇੜਤਾ ਬਿਨਾ ਮਾਲੋ ਵਿਰੋਧ ਤੋਂ ਮੈਨੂੰ ਪੁਲਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ ਮੈਨੂੰ ਛੱਟਿਆ ਸਾਡੇ ਤੋਂ ਗਲਤੀ ਹੋ ਗਈ ਮੈਨੂੰ ਮੂੰਹੋਂ ਵੱਡੇ ਵੱਡੇ ਅੌਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਤੇਰਾ ਕਸੂਰ ਹੀ ਕੋਈ ਨਹੀਂ ਸੀ ਹਾਂ ਹਾਂ ਤੇ ਮੈਂ ਕਿਹਦਾ ਕੀ ਕਸੂਰ ਤੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ ਹਾਂ ਹਾਂ। ਪਰ ਪਰ ਕਿਰਾਂ ਵੀ ਮਾੜੇ ਕੰਮ ਕਰਦਾ ਹੀ ਆਈ ਤੇ ਜਿੰਨਾ ਚੰਗੇ ਕੰਮ ਕਰਦਾ ਨੌਜਵਾਨੀ ਨੂੰ ਇਹੀ ਤੋਂ ਦਿਆਂ ਨਾਲ। ਹਾਂ। ਤੇ ਇਹ ਮਰਤੇ ਸਾਡੇ ਨਾਲ ਤੇ ਅਸੀਂ ਤੁਹਾਨੂੰ ਵੀ ਦੱਸਣਾ ਚਾਹਣੀ ਕਿ ਇਹਨਾਂ ਨੇ ਜਿਹੜੇ ਸਾਨੂੰ ਸੇਵਾਹਤ ਦਿੱਤੇ ਨੇ ਉਹ ਇਹਨਾਂ ਨੇ ਸਾਨੂੰ ਨਿੱਕੇ ਨਿੱਕੇ ਦਿੱਤੇ ਨੇ। ਅੱਛਾ। ਕੱਲ ਨੂੰ ਬਤਨਬਾਤ ਹੋ ਗਈ ਉਹ ਸਾਡੇ ਕੋਲ ਹੀ ਕੁਝ ਨਹੀਂ ਅਸੀਂ ਕਰਾਂਗੇ ਕੀ ਮੰਨ ਲਓ ਸਾਡਾ ਕੋਈ ਨੁਕਸਾਨ ਹੋ ਜੀ ਉਹਨੇ 83 ਸਾਰੇ ਹੈਗੇ ਨੇ ਸਾਰੀ ਜੇਲ੍ਹ ਦੇ ਵਿੱਚ ਮਨਜੀਤिए ਦੇ ਬੰਦੇ ਜਿਹੜਾ ਸਾਨੂੰ ਬੰਦ ਦੋ ਜੇ ਮਨਜੀਤ ਜਿਹੜਾ ਸੁਤੂ ਹੈ। ਇਹ ਤੇ ਬਾਤਲਾਂ ਦਾ ਪਿੱਠੂ ਤੇ ਬਾਗਲ ਦੇ ਟਾਈਮ ਤੇ ਨੂੰ ਬੁੱਢੇ ਨੇ ਇਹਨੂੰ ਲਾਇਆ ਹੈ ਸਕਬੀਰ ਬਾਦਲ ਦੇ ਪਿਓ ਨੇ ਆਹੋ ਹਾਂ ਇਹਨੂੰ ਮੈਂ ਅੱਜ ਇਹ ਪੰਥ ਨੂੰ ਇਹ ਦੱਸਣਾ ਚਾਹੁੰਨੇ ਕਿ ਸਾਡੀ ਕੋਈ ਮਾਨੂੰ ਮਰਨ ਮੁਰਨ ਦਾ ਕੋਈ ਡਰ ਨਹੀਂ ਮਰਨਾਂ ਦੇ ਮਹਾਰਾਜ ਦੇ ਵਾਸਤੇ ਹਾਂ ਤੇ ਸਾਨੂੰ ਇਹ ਗੱਲ ਮਦਰ ਪੰਥ ਨੂੰ ਤੇ ਪਤਾ ਲੱਗੇ ਨਾ ਕੱਲ ਨੂੰ ਨੁਕਸਾਨ ਸਾਡਾ ਹੋ ਜੇ ਤੇ ਇਹ ਕਹਿ ਦੇਣ ਕਿ ਨਹੀਂ ਉਹ ਐਂ ਜੂਏ ਭਾਵੇਂ ਆਪ ਹੀ ਪ੍ਰਸ਼ਾਸਨ ਨੁਕਸਾਨ ਨਹੀਂ ਕਰ ਦਿੰਦਾ ਹੁੰਦਾ ਹਾਂ ਹਾਂ ਪਰ ਸਰਕਾਰਾਂ ਹੀ ਕਰਾਉਂਦੀਆਂ ਨੇ ਸਰਕਾਰਾਂ ਕਰ ਦਿੰਦੀਆਂ ਨੇ ਕੀ ਕੀ ਪੰਥਮਗਰ ਵਿਚਾਰਾ ਕੀ ਰੌਲਾ ਸਾਨੂੰ ਸਭ ਤੋਂ ਸਭ ਪਤਾ ਤੇ ਲੱਗੇ ਹੈ ਨਹੀਂ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ ਤੁਹਾਡੀ ਹੋਰ ਆਸ਼ਾ ਉਹਨਾਂ ਦੀ ਹੋਰ ਹੈ ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ ਤੁਹਾਨੂੰ ਪਾਸੇ ਰੱਖਣਾ ਚਾਹੀਦਾ ਸੀਗਾ ਵੀ ਆਹ ਅਗਲੇ ਉਹ ਨਾ ਦੀ ਸਕੀਮ ਹੈ ਖਾਣਾ ਚੰਗੀ ਕਰਾਉਣ ਦੀ ਕਿ ਨੌਜਵਾਨਾਂ ਨੇ ਨਾ ਲੜਾਈ ਕਿ ਲਾਈਏ ਇਹ ਉਹ ਵੀ ਇਹਨਾਂ ਦੇ ਅਧਿਕਾਰੀ ਲੜ ਲੜ ਕੇ ਮਰ ਜਿਆ ਨੂੰ ਉਹਨਾਂ ਦਾ ਕੰਮ ਹੀ ਹੈ ਪ੍ਰਸ਼ਾਸਨ ਦਾ ਤੇ ਹਾਂ ਇਹ ਤਾਂ ਇਹ ਤਾਂ ਇਹ ਬਿਸ਼ਮ ਉਹ ਵੀ ਨਾ ਉਹ ਵੀ ਨਾ ਉਹ ਵੀ ਹੈਗੇ ਪੁੱਠੇ ਰਾਵਾਂ ਦੇ ਜੀ ਅਗਲੇ ਚੱਲੇ ਆ ਤੇ ਕੋਈ ਨਹੀਂ ਮਾਰਾਈ ਉਹਨਾਂ ਨੂੰ ਵੀ ਸਿੱਧਿਆਂ ਤੇ ਲਿਆਏਗਾ ਹਾਂ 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 ਤੇ ਪਰ ਜੀ ਇਹ ਤੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਦੇਆ ਕੰਮ ਅਸੀਂ ਕਰਦੇ ਆ ਕਿ ਹੁਣ ਇੱਕੋ ਤੇ ਨੂੰ ਹੋਰ ਗੱਲ ਤਾਂ ਦੱਸਾਂ ਹਾਂ ਇੱਥੇ ਦੋ ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ ਉਰੋਂ ਦੀ ਇੱਥੇ ਦੋ ਤਿੰਨ ਵਾਰਾਂ ਵੱਡੀਆਂ ਲੜਾਈਆਂ ਬਾਹਰ ਹੋਈਆਂ ਨੇ ਅੱਛਾ ਤੇ ਨੌਜਵਾਨ ਲੱਤਾਂ ਟੁੱਟੀਆਂ ਨੇ ਇੱਕ ਦੂਜੇ ਨਾਲ ਲੜ ਕੇ ਲੱਤਾਂ ਉਹਨਾਂ ਨੇ ਤੋੜੀਆਂ ਨੇ ਤੇ ਬਹੁਤ ਇੱਕ ਦੂਜੇ ਦਾ ਉਹਨਾਂ ਨੁਕਸਾਨ ਨੌਜਵਾਨਾਂ ਨੇ ਕੀਤਾ ਆਪ ਦਾ ਇੱਕ ਦੂਜੇ ਦਾ ਅੱਛਾ ਤੇ ਲੜਾਈ ਨੇ ਢੋਂਡੀ ਬਟਿੰਡਾ ਜੇਲ੍ਹ ਸੈਂਟਰ ਜੇਲ੍ਹ ਇਹਨਾਂ ਨੇ ਕਿਹਾ ਬੜੀ ਚੰਗੀ ਏ ਇੱਥੇ ਤੇ ਗੁੰਡਾਗਰਦੀ ਦਾ ਘਰ ਏ ਬਹੁਤ ਵੱਡਾ ਇਹ ਤਾਂ ਪਹਿਲਾਂ ਹੀ ਪਤਾ ਹੈ ਵੀ ਇੱਥੇ ਗੈਸਟਰੀ ਪਾਲੇ ਇਹਨਾਂ ਨੇ ਹੋਰ ਕੀ ਕੀਤਾ ਆ ਵੀ ਮਾਦਾ ਇੱਕ ਹੋਰ ਗੱਲ ਦੱਸਣਾ ਚਾਹਣੀ ਗਈ ਸਰਕਾਰ ਨੂੰ ਇਹ ਵੀ ਨਾਲ ਆ ਇਹ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੁੰਦੇ ਕਿ ਸਾਨੂੰ ਫਰੀਦਕੋਟ ਮੁਕਸਰ ਮੰਨ ਲਓ ਕਿ ਹੋਰ ਜ਼ਿਲ੍ਹੇ ਜਿਹੜੀਆਂ ਇਹ ਹੈ ਉਹਨਾਂ ਦੇ ਵਿੱਚ ਸਾਨੂੰ ਸ਼ਿਫਟ ਕੀਤਾ ਜਾਵੇ ਕਿ ਕਿਉਂ ਇਹ ਉਧਰ ਠੀਕ ਹੈ ਕਿ ਸਾਡੇ ਬੰਦੇ ਵੀ ਨਹੀਂ ਹੁਣ ਅੰਬਰਸਰ ਵੀ 30 ਸਾਡੇ ਨੌਜਵਾਨ ਉੱਥੇ ਪਾਉਂਦੇ ਨੇ ਹਾਂ ਤੇ ਆਹ ਤੇ ਜੇ ਸਾਡੇ ਉਥੇ ਕੀਤਾ ਜਦੋਂ ਇੱਥੇ ਨਹੀਂ ਸਾਡਾ ਮੰਨ ਲਓ ਕਿ ਇੱਥੇ ਸਾਨੂੰ ਦੇ ਯਾਰ ਅਸਲ ਮੈਨੇ ਜਦੋਂ ਦਾ ਨਾ ਮਜੀਠੀਏ ਦੀ ਇਹਦੀ ਖਾਨਾ ਬਦੋਸ਼ ਦੀ ਵੀਡੀਓ ਜਦੋਂ ਦੀ ਮੈਂ ਭਾਈ ਭਾਈ ਸਾਹਬ ਦੇ ਜਦੋਂ ਉਲਟ ਭੌਂਗਦਾ ਏ ਆਹੋ ਤੇ ਜਦੋਂ ਇਹ ਜਿਹੜਾ ਕੰਮ ਕਰਦਾ ਰਿਹਾ ਨਖੇ ਦੇ ਮੁਤੇ ਜਿਹਦੇ ਜੇਲ ਮਜੀਠੀਆ ਕੱਟ ਕੇ ਆਇਆ ਏ ਹੂੰ ਤੇ ਜਦੋਂ ਇਹ ਕੰਮ ਕਰਦਾ ਰਹੇ ਤੇ ਇਹਨੇ ਤੇ ਬਾਈ ਜੀ ਬੰਦੇ ਇਹਨਾਂ ਦੇ ਹੁਣ ਤੈਨੂੰ ਪਤਾ ਪਾ ਲਈ ਹੋਈ ਸਾਰੇ ਮਨ ਲੋ ਲੋਕ ਗੈਂਗਸਟਰ ਹਾਂ ਹਾਂ ਇਹ ਕਾਨੂੰਨ ਨਿਯਾਨ ਕਰਾ ਸਕਦੇ ਤੇ ਮੈਂ ਤੇ ਲੋਕਾਂ ਨੂੰ ਮਾਤਾ ਤਾਦੀ ਦੱਸਿਆ ਤੇ ਇੱਕ ਤੁਹਾਨੂੰ ਦੇ ਵੀਡੀਓ ਤੁਸੀਂ ਦੇਣੀ ਜਰੂਰ ਸਾਰੇ ਚੈਨਲਾਂ ਵਾਲਿਆਂ ਨੂੰ ਪਾ ਠੀਕ ਹੈ ਤੇ ਮੀਡੀਆ ਵੀ ਆਪਣਾ ਤੈਨੂੰ ਪਤਾ ਬਹੁਤ ਸਪੋਰਟ ਕਰਦਾ ਮੀਡੀਆ ਦਾ ਵੀ ਮੈਂ ਹੁਣ ਧੰਨਵਾਦ ਅੱਜ ਕਰਨਾ ਚਾਹੁੰਨਾ ਤੇ ਦੂਜੇ ਨੰਬਰ ਤੇ ਜਿਹੜੀ ਇਹ ਮੈਂ ਰਿਕਾਰਡਿੰਗਾਂ ਕਰਨਾ ਪਿਆ ਨਾ ਹਾਂ ਇਹ ਸਰਕਾਰੀ ਫੋਨ ਹੈ ਮੰਨ ਲਓ ਕਿ ਇਹ ਮਗਰੋਂ ਆ ਮਨ ਬੁੱਧੀ ਮਜੀਠੀਆ ਹੀ ਬੋਲੀ ਕਿ ਇਹ ਲਾਚੋਰ ਰਿਕਾਰਡਿੰਗਾਂ ਹੁੰਦੀਆਂ ਇਹ ਸਰਕਾਰੀ ਫੋਨ ਹੈ ਦਾ ਮਿੰਟ ਉਹਨਾਂ ਨੇ ਦਿੱਤੇ ਹੋਏ ਨੇ ਇੱਥੇ ਗੱਲ ਕਰ ਨਾ ਨਹੀਂ ਨਹੀਂ ਸਰਕਾਰੀ ਹੋ ਤਾਂ ਫੋਨ ਨਹੀਂ ਕੋਈ ਹੈਗਾ ਹੀ ਨਹੀਂ ਕਿਸੇ ਦਾ ਪੂਰਾ ਟਾਈਮ ਹੀ ਰਹਿ ਗਿਆ ਪਰ ਪਰੇਸ਼ਾਨੀ ਦੇ ਨਾ ਆਇਆ ਜੇ ਕੋਈ ਪੰਥਲੀ ਜੇ ਕੁਝ ਹੋ ਵੀ ਜਾਏਗਾ ਤੇ ਕੋਈ ਨਾਲ ਆਪਣੀ ਸੰਗਤ ਖੜੀ ਹੈ ਤੁਹਾਨੂੰ ਮਾਣ ਹੈ ਸੰਗਤ ਤੇ ਠੀਕ ਹੈ ਠੀਕ ਹੈ ਵੀ ਇਹ ਮਾਛੀ ਚਾਹ ਕੋਈ ਅਸੀਂ ਡੋਲਣਾ ਨਹੀਂ ਨਾ ਅਸੀਂ ਡੋਲੇ ਆ ਅਸੀਂ ਪੰਥ ਦੀ ਪੇਠ ਨਹੀਂ ਲੱਗਣ ਦੇਣੀ ਜਦੋਂ ਸਾਡੇ ਨਾਲ ਖੜਾ ਠੀਕ ਹੈ ਠੀਕ ਤੇ ਜੇ ਇਹ ਲੋਕ ਕਹਿੰਦੇ ਮੰਤਰੀ ਡਰ ਗਿਆ ਮੰਤਰੀ ਭੱਜ ਗਿਆ ਮੰਤਰੀ ਅੱਜ ਵੀ ਉਵੇਂ ਉੱਥੇ ਹੀ ਖੜਾ ਹੈ ਤੇ ਮੰਤਰੀ ਕੱਲ ਵੀ ਉੱਥੇ ਦਾ ਮੰਤਰੀ ਦੀ ਜਮੀਰ ਜਾਗਦੀ ਹੈ ਮਰੀ ਨਹੀਂ ਦੀ ਜਮੀਰ ਠੀਕ ਹੈ ਠੀਕ ਹੈ ਜਿੱਤੇ ਦੇ ਕਈ ਮਾਤਾ ਮਰੀ ਜਿਹੜੇ ਮਰੀਆਂ ਜਿਹੜੇ ਜਿਉਂਦੇ ਆ ਉਹ ਮਰੀਆਂ ਵਰਗੇ ਤੇ ਜਿਹੜੇ ਮਰੇ ਉਹ ਵੀ ਜਿਉਂਦਿਆਂ ਵਰਗੇ ਇੱਥੇ ਜ਼ਮੀਰਾਂ ਦੇ ਮੁੱਲ ਪੈਂਦੇ ਨੇ ਸਰੀਰਾਂ ਦੇ ਨਹੀਂ ਪੈਂਦੇ ਹਾਂ ਮੈਂ ਤਾਂ ਹੈ ਠੀਕ ਹੈ ਮਾਤਾ ਫਿਰ ਪਾ ਦਿਓ ਵੀਡੀਓ ਸਾਰਿਆਂ ਨੂੰ ਦਿਖ ਦਿਓ ਲੋਕਾਂ ਸੰਗਤ ਨੂੰ ਪਤਾ ਲੱਗ ਜੇ ਠੀਕ ਹੈ ਠੀਕ ਹੈ ਠੀਕ ਸਾਰੇ ਦਿਖਾ ਦਿਓ ਨਹੀਂ ਪਾ ਪਿਓ ਓਕੇ ਓਕੇ ਠੀਕ ਹਾਂ ਜੀ ਸਾਹਿਬ ਫੜੇ